ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦੇ ਆ ਵਧੀਆ ਹੋਵੋਗੇ। Welcome back our YouTube channel Dhanaula couple vlogs. ਅੱਜ ਹੈਗਾ ਜੀ ਕੋਈ ਖਾਸ ਦਿਨ। ਕੀ ਅੱਜ ਮਨੂ?
ਅੱਜ ਮਨਵੀਰ ਦੇ ਨਾਨਕੇ ਜੀ ਨੂੰ ਪੱਗ ਦੇਣ ਆ ਰਹੇ ਨੇ।
Dastarbandi?
Dastarbandi ਹੈ ਜੀ ਅੱਜ ਇਹਨਾਂ ਦੀ।
ਹਾਂਜੀ, ਅੱਜ ਮਨਵੀਰ ਦੀ ਹੈਗੀ Dastarbandi, ਜਿਹੜੀ ਨਾਨਕਿਆਂ ਵੱਲੋਂ ਦੋਤੇ ਨੂੰ ਪਹਿਲੀ ਪੱਗ ਦਿੱਤੀ ਜਾਂਦੀ ਹੁੰਦੀ ਆ, ਵੀ ਉਹ ਤੋਂ ਬਾਅਦ ਮਤਲਬ ਆਪਣਾ ਬੱਚਾ ਹੁੰਦਾ ਜਿਹੜਾ ਪੱਗ ਬੰਨਣੀ ਸਟਾਰਟ ਕਰ ਲੈਂਦਾ ਹੁੰਦਾ। ਤਾਂ ਕਰਕੇ ਮਨਵੀਰ ਦੀ ਆ ਜਿਹੜੀ 10 ਸਾਲ ਦਾ ਹੋ ਗਿਆ ਸੀ, ਨਾਨਕਿਆਂ ਵੱਲੋਂ ਅੱਜ ਪੱਗ ਦੀ ਰਸਮ ਆ ਜਿਹੜੀ ਉਹ ਦਿੱਤੀ ਜਾਊਗੀ, ਪੱਗ ਦਿੱਤੀ ਜਾਊਗੀ। ਤਾਂ ਕਰਕੇ ਇਹਦੇ ਨਾਨਕੇ ਆ ਗਏ, ਆਪਾਂ ਚੱਲਦੇ ਆਂ ਗੇਟ ਤੇ, ਤੁਹਾਨੂੰ ਇਹਦੇ ਨਾਨਕਿਆਂ ਨਾਲ ਮਿਲਾਉਣੇ ਆ।
ਚਲੋ।
ਲਓ ਜੀ, ਮਨਵੀਰ ਦੇ ਨਾਨਕੇ ਪਹੁੰਚ ਗਏ, ਮਨਵੀਰ ਲਈ ਪੱਗ ਲੈ ਕੇ ਆਏ ਨੇ ਅੱਜ। ਆਹ ਸੈਮੀ ਵੀ ਦੇਖੋ, ਮੰਮੀ ਕਿੱਧਰ ਗਈ? ਆਹ ਦੇਖੋ ਜੀ, ਅੱਜ ਸਾਡਾ ਸਾਹਿਬ ਤਿਆਰ ਹੋਇਆ ਫਿਰਦਾ ਪੂਰਾ। ਆਹ ਸਾਡੇ ਭੂਆ ਜੀ ਨੇ ਸਾਡੇ ਘਰਾਂ ਕੋਲੋਂ। ਲਓ ਜੀ, ਆਹ ਸਾਡੇ ਭੂਆ ਜੀ ਵੱਲੋਂ ਤੇਲ ਚੋਣ ਦੀ ਜਿਹੜੀ ਰਸਮ ਆ ਉਹ ਕੀਤੀ ਗਈ ਆ। ਨਾਨਕਿਆਂ ਦੇ ਆਉਣ ਤੇ ਭੂਆ ਨੇ ਤੇਲ ਚੋਇਆ। ਦੱਸ ਦੋ ਕੌਣ ਕੌਣ ਨੇ ਸਾਹਿਬ। ਜਿਹੜੀ ਸਤਿ ਸ਼੍ਰੀ ਅਕਾਲ।
ਵਧਾਈਆਂ ਵਿਆਹ ਦੀ।
ਵਧਾਈਆਂ ਵਿਆਹ ਦੀਆਂ ਕਹਿੰਦਾ ਮਾਮੂ ਕਹਿੰਦਾ।
ਹੋਰ ਜੀ, ਕੀ ਹਾਲ ਹੈ Khalsa ਜੀ, ਠੀਕ ਹੋ?
ਹੋਰ ਠੀਕ ਹੈ? ਹਾਂਜੀ, ਵਧੀਆ ਹਾਂ।
ਤੁਹਾਨੂੰ ਵੀ ਬਹੁਤ ਬਹੁਤ Mubarkan. ਲਓ ਵੀ ਤੁਸੀਂ ਵੀ ਮਿਲ ਲਓ ਹੁਣ ਸਾਰਿਆਂ ਨੂੰ। ਇੱਧਰ ਵੀ ਮਿਲ ਲਓ।
ਮਿਲੇ ਸੀ।
ਅੱਜ ਤਾਂ ਨਾਨਕਿਆਂ ਦੇ ਵਿਚਾਲੇ ਬੈਠ ਗਿਆ ਮੁੰਡਾ, ਮੁੰਡਾ ਨਾਨਕਿਆਂ ਦੇ ਵਿਚਾਲੇ ਬੈਠਾ ਅੱਜ ਤਾਂ ਦੇਖੋ। ਲਓ ਬਈ, ਹੁਣ ਆਪਾਂ ਇਹਨਾਂ ਨੂੰ ਰਿਫਰੈਸ਼ਮੈਂਟ ਦਿੰਨੇ ਆ, ਫਿਰ ਚਾਹ ਦੀ ਤਿਆਰੀ ਕਰਾਂਗੇ, ਪੱਗ ਦੀ ਰਸਮ ਕਰਾਂਗੇ। ਬਣੇ ਰਹੋ Dhanaula couple vlogs ਨਾਲ ਕੰਟੀਨਿਊ, ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ, ਤੇ ਸਾਰੀ ਰਸਮ ਮਨਵੀਰ ਦੀ ਪੱਗ ਵਾਲੀ ਤੁਸੀਂ ਜ਼ਰੂਰ ਦੇਖਿਓ। ਹਾਂਜੀ, ਮਨਵੀਰ ਦੇ ਨਾਨਕਿਆਂ ਵੱਲੋਂ ਮਨਵੀਰ ਲਈ ਸ਼ਗਨ ਆਏ ਨੇ, ਫਰੂਟਸ ਆਏ ਨੇ, ਮਠਾਈ, ਮੇਵੇ, ਇਹ Pagg ਆਈ ਆ ਮਨਵੀਰ ਲਈ ਤੇ ਆਹ ਸਾਰੇ ਕੱਪੜੇ ਲੀੜੇ ਆਏ ਨੇ ਸਾਡੇ ਲਈ, ਸਾਰਿਆਂ ਲਈ, ਤੇ ਆਪਾਂ ਵੀ ਦਵਾਂਗੇ ਮੰਮੀ ਉਹਨਾਂ ਨੂੰ। ਭਾਬੀ ਉਹਨਾਂ ਦੇ ਸੂਟ ਆ, ਫਰੋਕ ਸੂਟ ਆ ਬਹੁਤ ਪਿਆਰਾ, ਮੰਮਾ ਦਾ ਸੂਟ ਆ, ਉਹ ਮੰਮੀ ਦਾ ਇੱਥੋਂ ਵਾਲਿਆਂ ਦਾ, ਉਹ ਸੰਦੀਪ ਲਈ ਆਇਆ, ਉਹ ਮੇਰੇ ਸੂਟ ਆ ਮਨਦੀਪ ਦਾ। ਤੇ ਮਨਵੀਰ ਨੇ ਵੀਅਰ ਕਰ ਲਿਆ ਆਪਦੇ ਸਾਰੇ ਕੱਪੜੇ, ਡੈਡੀ ਉਹਨਾਂ ਦੇ ਕੁੜਤੇ ਪਜਾਮੇ। ਤੇ ਆਹ ਦੇਖੋ ਜੀ, ਇਹ ਸਾਰੀ ਰਸਮ ਆ ਤੇ ਬਾਕੀ ਸ਼ਗਨ ਆ ਜਿਹੜਾ ਉਹ ਦੇਣਗੇ ਇਹ, ਉਦੋਂ ਤੁਸੀਂ ਬਲੌਗ 'ਚ ਸ਼ੇਅਰ ਦੇਖ ਲਿਓ ਸਾਰੇ ਜਾਣੇ। ਤੇ ਆਹ ਵਾਲਾ ਸਮਾਨ ਆ ਜਿਹੜਾ ਇਹ ਸਾਰਾ ਆਪਣਾ ਆਇਆਗਾ ਮਨਵੀਰ ਦੀ ਰਸਮ ਦੇ ਨਾਲ।
ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਸਾਹਿਬ।
ਹਾਂਜੀ, ਹੁਣ ਵੀਰ ਜੀ ਵੱਲੋਂ ਅਰਦਾਸ ਬੇਨਤੀ ਕੀਤੀ ਗਈ। ਅਰਦਾਸ ਬੇਨਤੀ ਕਰਨ ਉਪਰੰਤ ਆਪਾਂ ਮਨਵੀਰ ਦੀ Dastarbandi ਸ਼ੁਰੂ ਕਰਾਂਗੇ।
ਤੇਗ ਬਹਾਦਰ ਨੌ ਨਿੱਤ ਅਵਤਾਰ ਸਭ ਥਾਈ ਹੋਈ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ Singh ਸਾਹਿਬ ਜੀ। ਸਭ ਥਾਈਂ ਹੋਈ ਦਸਮ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਚਲਾਈ ਤੇਗ ਵਾਹੀ ਦੇਖ ਕੇ ਅਣਡਿੱਠ ਕੀਤਾ।
ਹਾਂਜੀ, ਜਿਹੜੀ ਫੋਟੋ ਦੇ ਤੁਸੀਂ ਹੁਣ ਦਰਸ਼ਨ ਕਰੋਗੇ, ਇਹ ਫੋਟੋ ਹੈਗੀ ਆ ਸੰਤ ਬਾਬਾ ਆਤਰ Singh ਜੀ ਮਸਤੂਆਣਾ ਸਾਹਿਬ ਵਾਲਿਆਂ ਦੀ।
ਬਾਣੀ ਬਾਬਾ ਬਾਣੀ।
ਹਾਂਜੀ, ਹੁਣ ਮਨਵੀਰ ਦੇ ਮਾਮਾ ਜੀ ਵੱਲੋਂ ਮਨਵੀਰ ਦੀ ਜਿਹੜੀ ਰਸਮ ਆ Dastarbandi ਦੀ ਉਹ ਕੀਤੀ ਜਾਊਗੀ। ਮਨਵੀਰ ਨੂੰ ਉਹਦੇ ਮਾਮਾ ਜੀ ਵੱਲੋਂ ਸ਼ਗਨ ਦਿੱਤਾ ਜਾਊਗਾ ਖੰਮਣੀ ਬੰਨ੍ਹ ਕੇ। ਉਹ ਤੋਂ ਬਾਅਦ ਮਨਵੀਰ ਦੇ ਜਿਹੜੀ ਦਸਤਾਰ ਆ ਉਹ ਵੀ ਸਜਾਉਣਗੇ। ਬਣੇ ਰਹੋ Dhanaula couple vlogs ਨਾਲ ਤੇ ਸਾਰੀ ਰਸਮ ਨੂੰ ਤੁਸੀਂ ਵੀ ਜ਼ਰੂਰ ਇੰਜੋਏ ਕਰਿਓ, ਦੇਖਿਓ। ਤੇ ਤੁਹਾਨੂੰ ਜਿਨ੍ਹਾਂ ਦੇ ਮਤਲਬ ਇਹ ਰਸਮ ਨਹੀਂ ਹੁੰਦੀ ਉਹ ਵੀ ਜ਼ਰੂਰ ਦੇਖਿਓ। ਸਾਡੇ ਮਾਲਵੇ ਵੱਲ ਇਹ ਰਸਮ ਹੁੰਦੀ ਆ ਜਿਹਦੇ ਵਿੱਚ ਨਾਨਕਿਆਂ ਵੱਲੋਂ ਦੋਹਤੇ ਦੀ ਜਿਹੜੀ ਪਹਿਲੀ Pagg ਆ ਉਹ ਆਉਂਦੀ ਹੁੰਦੀ ਆ। ਨਾਨਕੇ ਦੋਹਤੇ ਨੂੰ Pagg ਲੈ ਕੇ ਆਉਂਦੇ ਆ ਸਾਰੀਆਂ ਰਸਮਾਂ ਦੇ ਨਾਲ ਤੇ ਬੱਚੇ ਦੇ ਸਿਰ 'ਤੇ ਉਹ Pagg ਆ ਜਿਹੜੀ ਮਾਮੇ ਵੱਲੋਂ ਜਾਂ ਨਾਨੇ ਵੱਲੋਂ ਸਜਾਈ ਜਾਂਦੀ ਆ। ਮੇਰੇ ਵੀਰ ਜੀ ਹੈੱਡ ਗ੍ਰੰਥੀ ਹੋਣ ਕਰਕੇ ਉਹ ਹੀ ਮਨਵੀਰ ਦੀਆਂ ਸਾਰੀਆਂ ਰਸਮਾਂ ਕਰ ਰਹੇ ਨੇ, ਤਾਂ ਕਰਕੇ ਅਸੀਂ ਗ੍ਰੰਥੀ Singh ਹੋਣ ਦੇ ਨਾਤੇ ਵੀਰ ਜੀ ਤੋਂ ਅਰਦਾਸ ਬੇਨਤੀ ਕਰਵਾਈ। ਉਸ ਉਪਰੰਤ ਮੇਰੇ ਬ੍ਰਦਰ ਨੇ, ਇਹਨਾਂ ਨੇ ਹੀ ਮਨਵੀਰ ਦੀਆਂ ਸਾਰੀਆਂ ਰਸਮਾਂ ਕੀਤੀਆਂ। ਮਨਵੀਰ ਦਾ ਮੂੰਹ ਮਿੱਠਾ ਕਰਵਾਇਆ, ਟਿੱਕਾ ਲਗਾਇਆ, ਚਾਵਲ ਲਗਾਏ। ਉਹ ਤੋਂ ਬਾਅਦ ਖੰਮਣੀ ਵਗੈਰਾ ਬੰਨ੍ਹ ਕੇ ਫਿਰ ਮਨਵੀਰ ਨੂੰ ਸਾਰੇ ਸ਼ਗਨ ਦਿੱਤੇ ਗਏ, ਮਿਠਾਈ ਵਗੈਰਾ ਦਿੱਤੀ ਗਈ, ਸ਼ਗਨ ਦਿੱਤਾ ਗਿਆ। ਉਸ ਤੋਂ ਬਾਅਦ ਵੀਰ ਜੀ ਮਨਵੀਰ ਦੇ ਸਿਰ 'ਤੇ ਨਾ ਕੱਲੀ ਪਿੰਕ Pagg ਚੱਕ ਲੈ।
ਦਸਤਾਰ ਵੀ ਸਜਾਉਣਗੇ। ਤੁਸੀਂ ਪ੍ਰੋਪਰ ਸਾਰੀ ਰਸਮ ਨੂੰ ਦੇਖਿਓ ਤੇ ਜਿਨ੍ਹਾਂ ਦੇ ਨਹੀਂ ਹੋਈ ਤਾਂ ਉਹ ਵੀ ਜ਼ਰੂਰ ਇਹ ਰਸਮ ਆ ਜਿਹੜੀ ਕਰਿਆ ਕਰੋ ਤੇ ਬੱਚੇ ਨੂੰ ਦਸਤਾਰ ਦੀ ਮਹੱਤਤਾ ਬਾਰੇ ਪਤਾ ਲੱਗੇ। ਜਦੋਂ ਇਸ ਤਰੀਕੇ ਨਾਲ ਆਪਾਂ ਬੱਚੇ ਦੀ Dastarbandi ਕਰਦੇ ਹਾਂ ਤਾਂ ਬੱਚਾ ਆਪਣੀ Pagg ਦੀ ਅਹਿਮੀਅਤ ਨੂੰ ਸਮਝਦਾ। ਜਿੱਥੇ ਹੋ ਸਕਦਾ ਹੋਵੇ ਜ਼ਰੂਰ ਅਖੰਡ ਪਾਠ ਵਗੈਰਾ ਕਰਵਾ ਕੇ ਉਸ ਤੋਂ ਬਾਅਦ ਹੀ ਬੱਚੇ ਦੀ Dastarbandi ਕੀਤੀ ਜਾਵੇ।
ਤਾਂ ਫੋਟੋਆਂ ਹੋ ਜਾਣਗੀਆਂ ਨਾ, ਸਾਰੇ ਜਣੇ ਸ਼ਗਨ ਕਰ ਲੈਣ।
ਹੁਣ ਮਨਵੀਰ ਦੇ ਜਿਹੜੀ Pagg ਦੀ ਰਸਮ ਆ ਉਹ ਉਹਦੇ ਮਾਮਾ ਜੀ ਵੱਲੋਂ ਮਨਵੀਰ ਦੇ ਸਿਰ 'ਤੇ ਜਿਹੜੀ ਦਸਤਾਰ ਆ ਉਹ ਸਜਾਈ ਜਾ ਰਹੀ ਆ। ਬਹੁਤ ਸੋਹਣਾ ਲੱਗ ਰਿਹਾ ਮਨਵੀਰ।
Waheguru ਸੱਚੇ ਪਾਤਸ਼ਾਹ ਮਾਲਕਾ ਤੂੰ ਹੀ।
ਸਾਜਾਂ ਮਰਿਆ ਕਿਰਪਾ ਕਰੀਂ ਤੇ।
ਪੱਗਾਂ ਬੰਨ੍ਹਦੇ ਰਹੋ। ਸਤਿਨਾਮ Waheguru ਜੀ।
Waheguru ਜੀ।
ਲਓ ਜੀ,
ਫਿਰ ਠੀਕ ਆ, ਬਹੁਤ ਠੀਕ ਆ।
ਹਾਂ ਠੀਕ।
ਠੀਕ ਹੈ।
ਇਹ ਆਪਾਂ ਕਿਹੜਾ ਪੂਣੀ ਕਰੀ ਤਾਂ ਉਹੀ ਬੰਨੀ ਹੈ ਹਨਾ ਵੀ।
ਬਹੁਤ ਸੋਹਣੀ ਬੰਨੀ ਗਈ।
ਇਹ ਵੀ ਬਹੁਤ ਸੋਹਣੀ ਬੰਨੀ ਗਈ।
ਸ਼ਗਨ ਹੀ ਕਰਨਾ ਸੀ ਆਪਾਂ ਇੱਕ ਵਾਰ।
ਠੀਕ ਹੈ, ਇਹਨੇ ਲੈ ਜਾਣਾ ਕਿਤੇ?
ਨਹੀਂ ਚਲ।
ਮਨਵੀਰ ਦੇ ਮਾਮਾ ਜੀ ਮਾਮੀ ਜੀ ਵੱਲੋਂ ਮਨਵੀਰ ਦਾ ਮੂੰਹ ਮਿੱਠਾ ਕਰਵਾਇਆ ਗਿਆ ਤੇ ਸ਼ਗਨ ਦਿੱਤਾ ਗਿਆ ਜੀ। ਇਹ ਨੇ ਮਨਵੀਰ ਦੇ ਮਾਮੀ ਜੀ। ਤੇ ਹੁਣ ਮਨਵੀਰ ਦੇ ਨਾਨਾ ਜੀ ਤੇ ਨਾਨੀ ਜੀ ਵੱਲੋਂ ਵੀ ਮਨਵੀਰ ਦਾ ਮੂੰਹ ਮਿੱਠਾ ਕਰਵਾਇਆ ਗਿਆ ਅਤੇ ਸ਼ਗਨ ਦਿੱਤਾ ਗਿਆ। ਮਨਵੀਰ ਦੇ ਨਾਨਾ ਨਾਨੀ ਜੀ ਨੇ ਇਹ। ਹੁਣ ਮਨਵੀਰ ਦੇ ਦਾਦਾ ਜੀ ਤੇ ਦਾਦੀ ਜੀ ਵੱਲੋਂ ਮਨਵੀਰ ਨੂੰ ਸ਼ਗਨ ਦਿੱਤਾ ਗਿਆ, ਉਸ ਦਾ ਮੂੰਹ ਮਿੱਠਾ ਕਰਵਾਇਆ ਗਿਆ ਅਤੇ ਦਾਦਾ ਜੀ ਤੇ ਦਾਦੀ ਜੀ ਵੱਲੋਂ ਵੀ ਮਨਵੀਰ ਨੂੰ ਢੇਰ ਸਾਰੇ ਅਸ਼ੀਰਵਾਦ ਅਤੇ ਦੁਆਵਾਂ ਦਿੱਤੀਆਂ ਗਈਆਂ ਤਾਂ ਕਿ ਉਹ ਇਸੇ ਤਰ੍ਹਾਂ ਆਪਣੀ ਦਸਤਾਰ ਦੀ ਅਹਿਮੀਅਤ ਨੂੰ ਸਮਝਦਾ ਹੋਇਆ ਆਪਣੇ ਸਿਰ 'ਤੇ ਹਮੇਸ਼ਾ ਇਸੇ ਤਰ੍ਹਾਂ ਦਸਤਾਰ ਸਜਾਈ ਰੱਖੇ। ਲਓ ਜੀ, ਹੁਣ ਵਾਰੀ ਆ ਗਈ ਮਨਵੀਰ ਦੇ ਮੰਮੀ ਡੈਡੀ ਦੀ, Dhanaula couple vlogs ਦੀ। ਤੇ ਹੁਣ ਆਪਣੇ ਵੱਲੋਂ ਵੀ ਮਨਵੀਰ ਦਾ ਮੂੰਹ ਮਿੱਠਾ ਕਰਵਾਇਆ ਗਿਆ ਤੇ ਮਨਵੀਰ ਨੂੰ ਢੇਰ ਸਾਰੀਆਂ ਦੁਆਵਾਂ ਅਤੇ ਪਿਆਰ ਦਿੱਤਾ ਗਿਆ। ਹੱਸ ਰਿਹਾ ਸੀ ਮਨਵੀਰ ਕਿਉਂਕਿ ਇੰਨੇ ਸਾਰੇ ਪੈਸੇ ਇਕੱਠੇ ਹੋ ਗਏ। ਇੱਥੇ ਇੱਕ ਗੱਲ ਫਨੀ ਹੋ ਗਈ ਸੀ, ਜਦੋਂ ਅਸੀਂ ਮਨਵੀਰ ਨੂੰ ਪਿਆਰ ਕਰ ਰਹੇ ਸੀਗੇ ਤਾਂ ਅਸੀਂ ਸੋਚਿਆ ਕਿ ਸਾਡੀ ਫੋਟੋ ਕਰ ਦਿਓ, ਇਹਦੇ ਮਾਮਾ ਜੀ ਵੱਲੋਂ ਫੋਟੋ ਖਿੱਚੀ ਨਹੀਂ ਸੀ ਗਈ, ਤਾਂ ਅਸੀਂ ਦੁਬਾਰਾ ਫੇਰ ਕਿਹਾ ਵੀ ਸਾਡੇ ਇਹ ਵਾਲਾ ਪੋਜ ਆ ਜਿਹੜਾ ਜ਼ਰੂਰ ਬਣਾਓ, ਫੋਟੋ ਖਿੱਚੋ। ਤੇ ਮਨਵੀਰ ਬਹੁਤ ਸੋਹਣਾ ਲੱਗ ਰਿਹਾ ਸੀ ਬੈਠਾ ਤੇ ਪੈਸੇ ਇਕੱਠੇ ਕਰਕੇ ਹੱਸ ਰਿਹਾ ਸੀ ਪੂਰਾ। ਦੇਖੋ ਜੀ, ਇੰਨੇ ਸਾਰੇ ਪੈਸੇ ਇਕੱਠੇ ਹੋ ਗਏ ਸੀ। ਹੁਣ ਆਪਣੀਆਂ ਥੋੜ੍ਹੀਆਂ ਜਿਹੀਆਂ ਫੋਟੋ ਸ਼ੂਟ ਹੋ ਰਿਹਾ, ਇਗਨੋਰ ਕਰਿਓ ਥੋੜ੍ਹਾ ਜਿਹਾ, ਉਹ ਡੈਡੀ ਨੂੰ ਫੋਨ ਫੜਾਇਆ ਸੀ ਆਪਾਂ, ਤਾਂ ਕਰਕੇ ਹੁਣ ਇੱਧਰ ਆਪਾਂ ਥੋੜ੍ਹਾ ਜਿਹਾ ਫੋਟੋ ਸ਼ੂਟ ਵੀ ਕਰਾ ਰਹੇ ਸੀ।
ਮਨਵੀਰ ਦੇ ਸ਼ਗਨ ਕਰਤੇ ਸੀ ਜੀ ਨਾਨਕਿਆਂ ਨੇ।
ਹੱਸ
ਦੇਖੋ ਕਿੰਨੀ ਸੋਹਣੀ ਦਸਤਾਰ ਸਜਾਈ ਹੈ। ਤੇ ਮਨਵੀਰ ਦਾ ਸ਼ਗਨ ਸੀਗਾ ਜਿਹੜਾ Dastarbandi ਵਾਲਾ ਹੋ ਗਿਆ। ਇੰਨੇ ਪੈਸੇ ਇਕੱਠੇ ਹੋ ਗਏ, ਸਾਰੇ ਚੱਕ ਕੇ ਭਾਜੋ। ਮਨਵੀਰ ਦਾ ਹੈ ਖੁਸ਼ ਹੈ ਪੂਰਾ। ਬਾਜ ਵੀ ਟੰਗਿਆ ਸੀ ਇੱਥੇ, ਆਹ ਦੇਖੋ। ਰੱਖ ਲੈ।
ਅੱਜ ਤੋਂ ਬਾਅਦ ਪੱਕਾ ਰੱਖਣਾ ਪੈਣਾ ਬਾਜ ਹੁਣ ਤੈਨੂੰ ਜੇਬ 'ਚ।
ਲਓ ਜੀ, ਆਪਾਂ ਮਨਵੀਰ ਦੇ ਅੱਜ ਪੱਗ ਦਾ ਜਿਹੜਾ ਸ਼ਗਨ ਸੀ ਕਰਵਾਤਾ।
ਬਸ ਉਹਨਾਂ ਨੂੰ ਪੱਗ ਬੰਨ੍ਹਣੀ ਸਿਖਾਉਣੇ ਆ ਹੁਣ ਜਾਇਆ ਕਰੂ।
ਤੇ ਮਨਵੀਰ ਦੇ ਜਿਹੜੇ ਤੁਹਾਨੂੰ ਪਤਾ ਹੀ ਆਪਾਂ ਦੱਸ ਦਿੰਦੇ ਹਾਂ, ਹੇਅਰ ਨੇ ਜਿਹੜੇ ਇਹਦੇ ਨਾ ਵਾਲ ਜਨਮ ਵਾਲੇ ਨੇ, ਆਪਾਂ ਇਹਦੇ ਜਮਾਂ ਵੀ ਕੈਂਚੀ ਨਹੀਂ ਲਵਾਈ ਹੋਈ। ਜਦੋਂ ਮਨਵੀਰ ਹੋਇਆ ਸੀ ਜਿਹੜੇ ਹੇਅਰ ਬੱਚੇ ਦੇ ਬਰਥ ਐਟ ਬਰਥ ਹੁੰਦੇ ਨੇ ਪ੍ਰੈਜ਼ੈਂਟ, ਉਹੀ ਹੇਅਰ ਨੇ ਇਹਦੇ, ਆਪਾਂ ਜਮਾਂ ਨਹੀਂ ਕਟਵਾਏ। ਤੇ Waheguru ਚਲੋ ਹਨਾ ਆਪਣਾ ਮਿਹਰਾਂ ਭਰੇ ਹੱਥ ਇਹਦੇ ਸਿਰ ਤੇ ਰੱਖੇ। ਤੇ ਅੱਜ ਆਪਾਂ ਇਹਨੂੰ ਜਿਹੜਾ ਪੱਗ ਆ Dastarbandi ਵੀ ਕਰਵਾਤੀ ਤੇ ਇਹ ਜਿਹੜੀ ਹਨਾ ਪਰਮਾਤਮਾ ਵੱਲੋਂ ਗੋਡ ਗਿਫਟ ਮਿਲਿਆ ਹੋਇਆ ਆਪਾਂ ਨੂੰ, ਉਹ ਇਹ ਜ਼ਰੂਰ ਸੰਭਾਲ ਕੇ ਰੱਖੇ, ਠੀਕ ਹੈ। ਹਾਂ ਚਲੋ ਜੀ। ਹਾਂਜੀ, ਚਾਹ ਦੀ ਤਿਆਰੀ ਹੋ ਗਈ ਆਪਣੀ। ਨਾਨਕਿਆਂ ਦੀ ਪੂਰੀ ਵਧੀਆ ਸੇਵਾ ਕਰੀਏ ਭਾਈ, ਫਿਰ ਆਖਣਗੇ ਅਸੀਂ ਦਸਤਾਰ ਲੈ ਕੇ ਆਏ ਸੀ। ਤੇ ਲਓ ਜੀ, ਆ ਵੀ ਦਿਖਾ ਦਈਏ। ਵੈਸੇ ਮੇਰੇ ਭਰਾ ਨੂੰ ਪਨੀਰ ਘੱਟ ਹੀ ਪਸੰਦ ਆ, ਇੱਧਰ ਸਾਹਿਬ ਨੂੰ ਵੱਧ ਪਸੰਦ ਆ। ਚਾਹ ਦੀ ਤਿਆਰੀ ਹੋ ਗਈ ਆਪਣੀ। ਹੁਣ ਆਪਾਂ ਜੋੜੀ ਬੈਠੀ ਸਾਡੀ ਮੰਮੀ ਡੈਡੀ ਸਾਹਿਬ।
ਧੁੱਪ ਨਿਕਲੇ।
ਧੁੱਪ ਵੀ, ਹਾਂ ਅੱਜ ਮੌਸਮ ਸੋਹਣਾ ਹੋ ਗਿਆ।
ਆ ਆ ਲੈ ਸਾਹਿਬ ਵੀ ਆ ਗਿਆ।
ਦੇਖੋ ਦੇਖੋ, ਧੁੱਪ ਨਿਕਲੀ ਅੱਜ।
ਲਓ ਜੀ, ਹਲੇ ਠੰਡੇ ਕਰ ਦੇਣਗੇ ਫਿਰ ਇਹ ਵਲੌਗ ਨੂੰ ਜੀ।
ਹਾਂਜੀ, ਚਾਹ ਪੀਓਗੇ? ਲਓ ਜੀ, ਚਾਹ ਦੀ ਤਿਆਰੀ ਹੋ ਗਈ। ਹੁਣ ਆਪਾਂ ਚਾਹ ਪਿਆ ਦਈਏ ਇਹਨਾਂ ਨੂੰ, ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਖਾਣੇ ਦੀ ਤਿਆਰੀ ਹੋ ਗਈ ਬਈ।
ਲਓ ਜੀ।
ਭੱਜਣ ਦੀ ਕਾਹਲੀ ਕਰੀ ਜਾਂਦੇ ਸੀ ਇਹ, ਫਟਾਫਟ ਖਾਣਾ ਤਿਆਰ ਕੀਤਾ ਇੰਨਾ ਜਲਦੀ। 5:30 ਵਜੇ ਖਵਾਤਾ ਇਹਨਾਂ ਨੂੰ, ਡਿਨਰ ਕਰਾਤਾ।
ਅਸੀਂ ਤਾਂ ਅੱਗੇ ਵੀ ਆਹੀ ਟਾਈਮ ਖਾਣੇ ਹੁੰਦੇ ਹਾਂ,
ਅੱਛਾ, ਹੀ ਟਾਈਮ ਖਾਂਦੇ ਹੋ?
ਅਸੀਂ
ਪਹਿਲੇ ਹੀ ਖਾਣੇ 10 ਮਿੰਟ,
ਚਲੋ ਜੀ,
15 ਮਿੰਟ ਲੇਟ ਚੱਲ ਰਹੇ ਹਾਂ।
10 ਮਿੰਟ ਲੇਟ ਆਏ ਜੀ।
ਹੋਰ
10 ਮਿੰਟ ਲੇਟ ਨੇ ਕਹਿੰਦੇ।
ਅੱਜ ਤਾਂ ਐਸੇ ਵੇਲੇ ਤਿਆਰੀ ਹੁੰਦੇ, ਜੁਬੜਾ ਜਾਣ ਦੀ ਤਿਆਰੀ ਹੁੰਦੀ।
ਰੈਡੀ ਕਰ ਲਿਆ ਆਪਾਂ ਤੇ ਖਾਣਾ ਖਵਾਉਣੇ ਆ ਇਹਨਾਂ ਨੂੰ।
ਕਿਵੇਂ ਜੀ?
ਐਸੇ ਵੇਲੇ ਤਾਂ ਜੁਬੜਾ ਜਾਣ ਦੀ ਤਿਆਰੀ ਹੁੰਦੀ ਅੱਜ।
ਜੁਬੜਾ ਚ ਵੜ ਜਾਂਦੇ ਨੇ। ਖਾਣਾ ਜੀ ਆਪਣਾ ਆ ਗਿਆ ਸੀ, ਰੈਡੀ ਹੋ ਗਿਆ। ਹੁਣ ਆਪਾਂ ਇਹਨਾਂ ਨੂੰ ਡਿਨਰ ਕਰਾਉਣੇ ਆ। ਤੇ ਇੱਧਰ ਆ ਸਾਡਾ ਜਵਾਕ ਰੋਈ ਜਾਂਦਾ ਸੀ, ਕਹਿੰਦਾ ਰਹੋ ਹਨਾ, ਦਾਲ ਆਈ ਜਾਂਦਾ ਮਠਿਆਈਆਂ ਦਾ।
ਉਹਨਾਂ ਕੋਈ
ਤੇ ਹੁਣ ਆਪਾਂ ਖਾਣਾ ਖਵਾ ਦਈਏ ਇਹਨਾਂ ਨੂੰ।
ਦਾਲ ਆਈ ਨਾ
ਲਓ ਜੀ, ਫੜਾਓ ਕੱਲੇ ਕੱਲੇ ਨੂੰ।
ਲਓ ਜੀ, ਜਾਣ ਦੀਆਂ ਤਿਆਰੀਆਂ ਹੋ ਗਈਆਂ ਭਾਈ। ਸਵੇਰੇ ਆਏ ਸੀ ਇਹ, ਗਿਆ 10 ਨਾ 1 ਵਜੇ ਹਨਾ, 1 ਵਜੇ ਆਏ ਸੀ।
ਚਲੋ ਚੱਲੀਏ ਸਾਰਿਆਂ ਨੂੰ।
ਹੁਣ ਚੱਲਦੇ ਨੇ। ਸਾਢੇ ਕਿੰਨੇ, 6 ਵੱਜ ਗਏ,
ਹੈਂ,
ਪੌਣੇ ਛੇ।
5:45। ਬਸ ਇੰਨਾ ਕੁ ਚਿਰ ਲਾ ਕੇ, ਚਲੋ ਵਧੀਆ।
ਚੰਗਾ ਭਾਈ, ਸਾਰਿਆਂ ਨੂੰ ਤੁਹਾਨੂੰ ਸਤਿ ਸ੍ਰੀ ਅਕਾਲ।
ਪੱਗ ਰੱਖਣੀ ਸੀ ਅੱਜ ਤਾਂ,
ਦੱਸ ਨੇ।
ਠੀਕ ਹੈ, ਰੈਡੀ। ਆ ਦੇਖੋ ਨਾਨੀ ਦੋਤਾ।
ਚਲੋ।
ਬਸੰਤ ਵਾਲੇ ਦਿਨ ਆਵਾਂਗੇ।
ਜਾਣ ਦੀਆਂ ਤਿਆਰੀਆਂ ਹੋ ਗਈ, ਜਾਣ ਦੀਆਂ ਤਿਆਰੀਆਂ।
ਓਏ ਯਾਰ, ਤੇਰੇ ਬਿਨਾਂ ਰਹਿ ਨਹੀਂ ਜਾਂਦੇ।
ਆਹ ਦੇਖੋ ਅਗਲੇ ਤਰ੍ਹਾਂ ਕੀ ਕਰਦਾ। ਸ਼ਗਨ ਮਿਲ ਗਿਆ ਵੀ ਇਹਨਾਂ ਨੂੰ, ਜਾਣ ਦੀਆਂ ਤਿਆਰੀਆਂ ਨੇ। ਚਲੋ ਬਈ ਤੋਰ ਦਈਏ ਫਿਰ ਇਹਨਾਂ ਨੂੰ। ਹੋਰ ਜਾ ਕੇ ਧਾਰਾਂ ਧੂਰਾਂ ਕੱਢਣੀਆਂ ਨੇ ਭਾਈ, ਟਾਈਮ ਨਾਲ ਜਾਣਗੇ।
ਚੰਗਾ ਬੰਦੀ।
ਓਕੇ ਡੈਡੀ।
ਚੰਗਾ ਠੀਕ ਹੈ, ਠੀਕ ਹੈ ਡੈਡੀ।
ਚਲ।
ਚੰਗਾ ਭੈਣੇ।
ਉਹ ਵਿੱਚ ਬਹਿ ਗਏ। ਹਾਏ,
ਓਏ ਚੱਲ ਸੋਨੇ ਬਾਈ, ਚੱਲ ਕੱਲ ਨੂੰ ਆ ਜਾਓ।
ਆ ਜਾਓ ਨਾਲ। ਚੰਗਾ ਬਾਈ, ਜਿਉਂਦੇ ਰਹੋ।
ਬਾਈ ਚੱਲ ਓਏ।
ਉਧਰ ਗਾਹਾਂ ਲੰਘਦੇ ਫਿਰ ਇੱਥੇ।
ਬਸੰਤ ਵਾਲੇ ਦਿਨ ਆ ਜਿਓ, ਲਾ ਜਿਓ 2 ਘੰਟੇ ਇੰਜੋਏ ਕਰ ਜਿਓ।
ਮਾਮਾ ਤੇਰਾ ਜਵਾਬ ਦੇ ਗਿਆ, ਬਸੰਤ ਵਾਲੇ ਦਿਨ ਨਹੀਂ ਆਉਂਦਾ।
ਆਊਗਾ ਬਸੰਤ ਵਾਲੇ ਦਿਨ, ਆ ਜਾਓ 2 ਘੰਟੇ, ਆ ਜਾਓ।
ਤੇ ਮੂਵੀ ਬਣਾ ਲੈ ਰਹੇ ਮੰਮੀ, ਬਾਹਰ ਖੋਲ ਦੂ।
ਚੰਗਾ, ਉਦੋਂ ਦੇਖ ਜਿਓ, ਬਸੰਤ ਵਾਲੇ ਦਿਨ ਆ ਜਾਓ 2 ਘੰਟੇ।
ਕੋਈ ਨਾ, ਕੋਈ ਨਾ ਬਾਈ।
ਹੋਰ।
ਧਿਆਨ ਨਾਲ ਜਾਇਓ।
ਚੰਗਾ Khalsa ਜੀ।
ਔਰ ਡੱਬਾ ਜਿਹਾ ਮਠਿਆਈ ਵਾਲਾ ਰੱਖ ਲਿਆ,
ਹਾਂ।
ਰੱਖ ਲੈ ਰੱਖ ਲੈ ਸਾਰਾ ਕੁਛ।
ਬੇਬੇ ਨੂੰ ਦੇ ਦੀ ਚੰਗਾ, ਦੱਸ ਦੀ ਉਹਨੂੰ।
ਚੰਗਾ ਮਾਂ।
ਚੰਗਾ ਪੁੱਤ, ਚੰਗਾ।
ਬਾਹਰ ਖੋਲ ਦੋ।
ਚੰਗਾ ਡੈਡੀ।
ਓਕੇ।
ਚੰਗਾ ਭਾਈ, ਸਾਰਿਆਂ
ਬਾਹਰ ਖੋਲੀ।
ਆ ਵਿੱਚ ਕਰ ਲਓ ਚੁੰਨੀ,
ਨੂੰ ਤੁਹਾਨੂੰ ਵੀ ਸਤਿ ਸ੍ਰੀ ਅਕਾਲ, ਬਾਏ ਬਾਏ।
ਵਿੱਚ ਕਰ ਲਓ ਚੁੰਨੀ।
ਓਏ ਮਨਵੀਰ, ਬਾਹਰ ਖੋਲੀ ਭੱਜ ਕੇ ਜਾ ਕੇ ਕੇ ਚੱਕ ਦੇ ਰੇ।
ਖੋਲ ਦਿੰਦਾ, ਖੋਲ ਦਿੰਦਾ। ਬਾਏ। ਚਲੋ ਜੀ, ਗਏ ਨਾਨਕੇ ਮਨਵੀਰ ਦੀ ਰਸਮ ਕਰਕੇ। ਵਧੀਆ ਜੀਜਾ ਲੱਗ ਗਿਆ ਸੀ, 4-5 ਘੰਟੇ ਲਾ ਗਏ। ਮਨਵੀਰ ਗਿਆ ਖੁਸ਼ੀ ਚ ਭੱਜਿਆ, ਪਰ ਰੁੱਸ ਗਿਆ ਸੀ, ਕਹਿੰਦਾ ਮੈਨੂੰ ਤੁਸੀਂ ਰਹੋ।
ਲੈ ਖੋਲਤਾ ਵੱਡਾ ਗੇਟ।
ਉਹ ਕਹਿੰਦਾ ਧਾਰਾਂ ਕੱਢਣੀਆਂ ਨੇ ਅਸੀਂ ਜਾ ਕੇ। ਚਲੋ ਜੀ, ਬਾਈ ਕਰੀ ਜਾਂਦਾ।
ਬਾਏ, ਚਲੋ ਜੀ, ਜਾਓ, ਬਾਏ।